ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੋਰਾਂ ਵਾਲੀ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਰੀਦਕੋਟ ਆ ਗਿਆ। ਤੇ ਤੁਹਾਨੂੰ ਇੱਕ ਝੋਟੀ ਵਿਖਾਉਣ ਲੱਗੇ ਆ, ਵੇਖੋ ਗਾਵਾਂ ਵਰਗੀ ਸੀਲ ਸਾਊ ਆ ਕਰਮਾਂ ਵਾਲੀ। ਤੇ ਡਿਟੇਲ ਜਿਹੜੀ ਆਪਾਂ ਇਹਦੇ ਮਾਲਕ ਤੋਂ ਲੈ ਲਾਂਗੇ, ਤੇ ਜਿਹੜੇ ਸੱਜਣ ਦੇ ਵੀ ਪਸੰਦ ਆ ਜਾਂਦੀ ਆ ਸੱਜਣੋ, ਆ ਕੇ ਵੇਖਿਓ, ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਤੇ ਮੰਨ ਲਓ ਵੀ ਲੇਵਾ ਬਹੁਤ ਸੋਹਣਾ ਕਰਮ ਵਾਲੀ ਨੇ ਤਿਆਰ ਕੀਤਾ ਤੇ ਸੂਆ ਪਲੂਣ ਹੀ ਸੂੰਦੀ ਆ। ਥਣ ਲੇਵੇ ਤੋਂ ਤੁਸੀਂ ਵੀ ਗੈਸ ਲਾ ਲਿਓ ਕਿੰਨੇ ਦਿਨ ਬਾਕੀ ਆ। ਸਾਰੀ ਜਾਣਕਾਰੀ ਜਿਹੜੀ ਆਪਾਂ ਮਾਲਕ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ, ਜੁੜੇ ਰਹੋ ਐਂਡ ਤੱਕ। ਤੁਹਾਡਾ ਧੰਨਵਾਦ। ਹਾਂ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ ਜੀ?
ਬਹੁਤ ਵਧੀਆ ਵੀਰੇ, ਤੂੰ ਸੁਣਾ?
ਵਧੀਆ ਵਧੀਆ ਜੀ।
ਚੜ੍ਹਦੀ ਕਲਾ ਨਾ?
ਵਧੀਆ ਵਧੀਆ ਬਾਈ, ਆਪਣੇ ਦੱਸੋ।
ਨਾ ਮੇਰੇ ਵੀਰ ਦਾ?
ਨਾ ਬਾਈ, ਮੇਰਾ ਪਲਵਿੰਦਰ ਹੈ ਜੀ। ਉਹ ਪਿੰਡ 'ਚ ਮੈਨੂੰ ਪਿੰਦਰ ਆਂਦੇ ਆ ਬਾਈ।
ਹਾਂਜੀ, ਸਨ ਆਫ ਵੀਰੇ?
ਸਨ ਆਫ ਕਾਲਾ ਸਿੰਘ ਜੀ।
ਕਾਲਾ ਸਿੰਘ।
ਹਾਂਜੀ।
ਤੇ ਨੰਬਰ ਮੇਰੇ ਵੀਰ ਦਾ?
ਨੰਬਰ ਬਾਈ ਆਪਣਾ ਛਿਆਸੀ ਨੌ ਚੁਰਾਨਵੇਂ ਤੇਰਾਂ ਛੇ ਸੌ ਚੌਂਤੀ।
ਪਿੰਡ ਮੋਰਾਂ ਵਾਲੀ, ਜ਼ਿਲ੍ਹਾ ਫਰੀਦਕੋਟ।
ਪਿੰਡ ਮੋਰਾਂ ਵਾਲੀ ਬਾਈ, ਜ਼ਿਲ੍ਹਾ ਫਰੀਦਕੋਟ ਜੀ।
ਤੇ ਇਹ ਝੋਟੀ ਆਪਣੀ ਐਂ ਦੱਸ ਗਏ ਪਹਿਲਾਂ ਵੀਰੇ, ਸੂਆ ਕਿਹੜਾ ਸੂੰਦੀ ਆ?
ਸੂਆ ਬਾਈ ਪਹਿਲਾਂ ਸੂੰਦੀ ਆ ਇਹ।
ਪਲੂਣ ਸੂਗੀ।
ਹਾਂਜੀ ਹਾਂਜੀ।
ਠੀਕ ਆ। ਤੇ ਇਹ ਆਪਣੇ ਵੀਰੇ ਘਰ ਦੀ ਆ ਜਾਂ ਆਪਣੀ ਵਪਾਰ ਲਾਈਨ ਚ ਆਈ ਆ?
ਨਹੀਂ, ਘਰ ਦੀ ਹੈ ਬਾਈ ਆਪਣੀ ਝੋਟੀ ਇਹ।
ਓਕੇ ਰਿਪੋਰਟ, ਘਰ ਦੀ ਝੋਟੀ ਆ, ਪਲੂਣ ਸੂੰਦੀ ਆ।
ਹਾਂਜੀ ਹਾਂਜੀ ਹਾਂਜੀ।
ਦਿਨ ਕਿੰਨੇ ਪਏ ਹਜੇ?
ਦਿਨ ਅਜੇ ਲੈ ਜੂਗੀ, ਪੰਜ ਸੱਤ ਦਿਨ ਲੈ ਜੂਗੀ ਅਜੇ।
ਪੰਜ ਚਾਰ ਦਿਨ, ਹਫਤੇ ਦੇ ਵਿੱਚ ਵਿੱਚ ਸੂ ਪਊਗੀ ਹਨਾ?
ਹਾਂਜੀ ਹਾਂਜੀ ਹਾਂਜੀ।
ਕੱਦ ਕੁੱਦ ਚੰਗਾ ਹਨਾ?
ਕੱਦ ਚੰਗਾ ਜੀ।
ਤੇ ਵੀਰੇ ਇਹ ਦੂਜਾ ਭਾਰ ਭੂਰ ਲਿਓ?
ਨਹੀਂ ਬਈ, ਭਾਰ ਭੂਰ ਦੀ ਸਾਰੀ ਗਾਰੰਟੀ ਆਪਣੀ ਹੋਊਗੀ।
ਓਕੇ ਵੀ ਭਾਰ ਭੂਰ ਲਿਓ ਬੇਫਿਕਰੀ। ਬਾਕੀ ਜਿਵੇਂ ਮੈਂ ਹੱਥ ਮਾਰਿਆ ਸੀ, ਮਾਰਦੇ ਮਾੜਾ ਜਿਹਾ ਤੂੰ ਵੀ।
ਹਾਂ, ਠੰਡੀ ਸੀਲ ਆ ਬਾਕੀ ਬਈ ਪੂਰੀ। ਆਵੇ ਬਾਕੀ ਬਈ ਪੂਰੀ ਠੰਡੀ ਸੀਲ ਆ, ਕਿਵੇਂ ਮਰਜ਼ੀ ਕੋਈ ਕਰ ਆਵੇ,
ਕਿਆ ਬਾਤ ਆ, ਜਿਵੇਂ ਪਹਿਲਣ ਕੱਟੀ ਆ ਸੱਜਣੋ, ਇਹ ਵੀ ਨੋਟ ਕਰਿਓ। ਲੈ ਪੂਛ ਝੱਕਦੀ ਆ ਵਿਚਾਰੀ ਹਨਾ।
ਕਿਵੇਂ ਮਰਜ਼ੀ ਕੋਈ ਬਹਿ ਜੇ ਬਈ, ਕੋਈ ਚੱਕਰ ਨਹੀਂ।
ਨਹੀਂ ਠੀਕ ਆ, ਠੀਕ ਆ, ਠੀਕ ਆ। ਤੇ ਬਾਕੀ ਸੱਜਣੋ ਪਲੀ ਸੰਭੀ ਤੇ ਕੱਦ ਵਜਨ ਕੱਢੀ ਵੀਰੇ ਬਾਹਰ, ਤੋਰ ਇਹਦੀ ਚੈੱਕ ਕਰ ਲਓ। ਤੇ ਬਾਕੀ ਆ ਸਾਹਮਣੇ ਜਿਹੜਾ ਚਿਹਰਾ ਹੁਣ ਕੀਤਾ ਹੈ ਮੱਖਣ ਦਲਾਲ ਪਿੰਡ ਮੋਰਾਂ ਵਾਲੀ ਦਾ, ਇਹਦਾ ਨਾਲ ਵੀ ਸੰਪਰਕ ਕਰ ਲਿਆ, ਜੋ ਨੰਬਰ ਇਹਦਾ ਵੀ ਲੈ ਲੈਨੇ ਆ। ਤੇ ਤੋਰ ਚੈੱਕ ਕਰ ਲਓ ਪਹਿਲਾਂ ਝੋਟੀ ਦੀ, ਘੋੜੀ ਵਰਗੀ ਤੋਰ ਆ ਸੱਜਣੋ। ਵੇਖੋ ਲੇਵਾ ਪਹਿਲਣ ਕੱਟੀ ਨੇ ਯਾਰ ਬੜਾ ਸ਼ਾਨਦਾਰ ਜਿਹੜਾ ਵਾ ਸਟਾਰਟ ਕੀਤਾ।
ਬੋਲ।
ਹਾਂ ਘੁਮਾਲਾ ਵੀਰੇ। ਵੇਖੋ ਸੱਜਣੋ ਕੱਦ ਕਾਠ ਵਜਨ, ਸਿੰਗ ਜ਼ਰੂਰ ਥੋੜਾ ਜਿਹਾ ਦੂਰੋਂ ਕਰਕੇ ਮੋੜਦੀ ਆਉਂਦੀ ਹੈ ਤੇ ਬਾਕੀ ਸਰੀਰ ਦੇ ਹਿਸਾਬ ਨਾਲ ਨਾ ਝੋਟੀ ਨੂੰ ਜੱਚਦਾ ਪਿਆ ਜੇ, ਜਦੋਂ ਕੋਲੇ ਆ ਕੇ ਵੇਖੀ ਤੁਹਾਡੇ ਪਸੰਦ ਆਊਗੀ। ਵੇਖੋ ਹੈ ਨਾ ਕਿਆ ਬਾਤ ਵਾਲੀ ਚੀਜ਼। ਇਹ ਨੋਟ ਫੇਰ ਕਰ ਲਿਓ ਵੀ ਪਿੰਡ ਮੋਰਾਂ ਵਾਲੀ ਦੇ ਜ਼ਿਲ੍ਹਾ ਫਰੀਦਕੋਟ ਆ ਜਾਂਦਾ। ਤੇ ਵਿਰਲ ਵੁਰਲ ਦੱਸਦੀ ਆ ਵੀ ਕੱਟੀ ਚੰਗਾ ਦੁੱਧ ਕਰਮਾਂ ਵਾਲੀ ਪਹਿਲਣ ਹੀ ਪਾਊਗੀ, ਬਾਕੀ ਤੁਹਾਡੀ ਸੇਵਾ ਤੇ ਡਿਪੈਂਡ ਆ ਜਾਣਾ। ਉਸ ਸਾਈਡ ਤੋਂ ਤੁਸੀਂ ਲੇਵਾ ਚੈੱਕ ਕੀਤਾ ਤੇ ਇਸ ਸਾਈਡ ਤੋਂ ਵੀ ਸੱਜਣੋ ਵੇਖੋ, ਬਹੁਤ ਸੋਹਣਾ ਕਰਮਾਂ ਵਾਲੀ ਨੇ ਲੇਵਾ ਜਿਹੜਾ ਤਿਆਰ ਕੀਤਾ ਹੋਇਆ। ਤੇ ਬਾਕੀ ਪਲੀ ਸਾਂਭੀ ਆ, ਵਜਨ ਵਾਲੀ ਨਿੱਗਰ ਝੋਟੀ ਆ, ਕੋਈ ਐ ਨਹੀਂ ਵੀ ਫਿੱਕੀ ਆ। ਤੇ ਵੀਰੇ ਫਿਰ ਇਹਦਾ ਜਿਹੜਾ ਰੇਟ ਆਪਾਂ ਉਹ ਕੀ ਰੱਖਾਂਗੇ?
ਰੇਟ ਬਾਈ ਮੁੱਲ ਨੱਬੇ ਹਜ਼ਾਰ ਕਰਦੇ ਆਪਾਂ।
ਇਹਦੀ ਜਿਹੜੀ ਡਿਮਾਂਡ ਕਰਦੇ ਆਪਾਂ ਉਹ ਨੱਬੇ ਹਜ਼ਾਰ ਰੁਪਈਆ ਕਰਦੇ ਆ। ਤੇ ਜਿਹੜਾ ਕੋਈ ਭੈਣ ਭਰਾ ਆਪਾਂ ਨੂੰ ਫੋਨ ਲਾਉਂਦਾ ਤੇ ਕਿੰਨੇ ਦੀ ਦੇ ਦਿਆਂਗੇ?
ਹਾਂਜੀ ਹਾਂਜੀ। ਸਤਾਸੀ ਦੀ ਬਾਈ ਦੇ ਦਾਂਗੇ। ਹਾਂ ਨਾ।
ਅੱਸੀ ਤੇ ਸੱਤ, ਸਤਾਸੀ ਹਜ਼ਾਰ ਦੀ ਦੇ ਦਿਆਂਗੇ ਜਿਹੜਾ ਵੀ ਭੈਣ ਭਰਾ ਆ ਗਿਆ।
ਹਾਂਜੀ ਹਾਂਜੀ।
ਮਾੜੀ ਤਾਂ ਨਹੀਂ ਕਿਸੇ ਨੂੰ ਯਾਰ ਭਾਅ ਦੇ ਹਿਸਾਬ ਨਾਲ ਹਨਾ, ਕਿਉਂਕਿ ਮਈਆਂ ਦੇ ਰੇਟ ਰੂਟ ਬਹੁਤ ਆ ਸੱਜਣੋ।
ਨਹੀਂ ਨਹੀਂ ਬਾਈ, ਨਹੀਂ ਨਹੀਂ ਬਾਈ, ਚੰਗੀ ਬਹੁਤ ਹੈ ਝੋਟੀ ਬਾਕੀ ਬਾਈ।
ਵੇਖੋ ਕਿੰਨੀ ਸ਼ਾਨਦਾਰ ਝੋਟੀ ਆ ਤੇ ਸਤਾਸੀ ਹਜ਼ਾਰ ਰੁਪਈਆ ਵੀਰ ਨੇ ਕਹਿਤਾ। ਤੇ ਹੁਣ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾ ਰਿਹਾ ਤੇ ਖਿੱਚ ਲਓ ਤਿਆਰੀ, ਕਿਹੜੇ ਭਰਾ ਨੇ ਮੌਕਾ ਮੇਲਾ ਲੁੱਟਣ ਵਾਲੀ ਗੱਲ ਹੀ ਆ, ਘਰੇ ਖੜੀ ਆ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।